ਸਾਰਿਆਂ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ। ਇਸ ਵੇਲੇ ਖੜੇ ਆ ਸਮਰਾਲਾ ਚੌਂਕ ਤੇ। ਜਿਵੇਂ ਕਿ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ, ਬਾਰਿਸ਼ਾਂ ਬੰਦ ਹੋਈਆਂ ਨੂੰ ਇੱਕ ਮਹੀਨਾ ਹੋ ਗਿਆ। ਅੱਜ ਮਹੀਨੇ ਬਾਅਦ ਸਵੇਰ ਤੋਂ ਲੈ ਕੇ ਜਿਹੜੀ ਦੁਪਹਿਰ ਤੱਕ ਦੀ ਬਾਰਿਸ਼ ਪਈ ਹੈ, ਉਹਦੇ ਕਰਕੇ ਸਮਰਾਲਾ ਚੌਂਕ ਤੇ ਵੇਖ ਸਕਦੇ ਹੋ ਗੋਡੇ ਗੋਡੇ ਪਾਣੀ ਖੜ ਚੁੱਕਾ ਹੋਇਆ ਵਾ। ਕਨਵੈਂਸਾਂ ਜੋ ਨੇ ਰੇਂਗ ਰੇਂਗ ਕੇ ਆ ਰਹੀਆਂ ਨੇ ਤੇ ਜਿਵੇਂ ਕਿ ਪਤਾ ਹੀ ਹੈ ਸਮਰਾਲਾ ਚੌਂਕ ਕੀ ਪੂਰੇ ਦੇ ਪੂਰੇ ਰੋਡਾਂ ਦਾ ਇੰਨਾ ਕੁ ਜ਼ਿਆਦਾ ਮਾੜਾ ਹਾਲ ਆ, ਰੋਡ ਜਗ੍ਹਾ ਜਗ੍ਹਾ ਤੋਂ ਟੁੱਟੇ ਹੋਏ ਨੇ, ਜਿਹਦੇ ਕਰਕੇ ਆਏ ਦਿਨ ਇੱਥੇ ਐਕਸੀਡੈਂਟ ਵੀ ਹੁੰਦੇ ਰਹਿੰਦੇ ਨੇ। ਤੇ ਸਾਈਡ ਦੀ ਜਿਹੜੀ ਤੁਸੀਂ ਵੇਖ ਸਕਦੇ ਹੋ ਵੇਸਟੇਜ ਲਾਈਨ ਹੈ, ਇਹਨੂੰ ਬਿਲਕੁਲ ਵੀ ਸਾਫ਼ ਨਹੀਂ ਕੀਤਾ ਗਿਆ। ਉਹਦੇ ਵਿੱਚ ਪੂਰੀ ਤਰ੍ਹਾਂ ਕੂੜਾ ਹੀ ਕੂੜਾ ਭਰਿਆ ਹੋਇਆ ਵਾ। ਜਿਵੇਂ ਕਿ ਪਹਿਲਾਂ ਵੀ ਮੈਂ ਇੱਥੇ ਦੀ ਸਮਰਾਲਾ ਚੌਂਕ ਦੀ ਇੱਕ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਕਿ ਤੁਸੀਂ ਵੇਖ ਸਕਦੇ ਸੀਗੇ ਕਿ ਸਮਰਾਲਾ ਚੌਂਕ ਤੇ ਗੋਡੇ ਗੋਡੇ ਪਾਣੀ ਖੜਾ ਹੋਇਆ ਸੀਗਾ। ਇੰਨਾ ਕੁ ਜ਼ਿਆਦਾ ਸਮਰਾਲਾ ਚੌਂਕ ਦੇ ਇੱਥੇ ਰੋਡਾਂ ਦਾ ਮਾੜੇ ਹਾਲਾਤ ਨੇ ਕਿ ਪ੍ਰਸ਼ਾਸਨ ਇਹਦੇ ਪਾਸੇ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਇੱਥੇ ਵੀ ਰੋਡ ਨੇ, ਹਾਈਵੇ ਨੇ, ਉੱਥੇ ਗੋਡੇ ਗੋਡੇ ਪਾਣੀ ਖੜ ਜਾਂਦਾ ਵਾ ਤੇ ਬਾਰਿਸ਼ਾਂ ਦੇ ਕਰਕੇ ਆਉਣ ਜਾਣ ਦੇ ਵਿੱਚ ਖੱਡਿਆਂ ਦੇ ਕਰਕੇ ਲੋਕਾਂ ਨੂੰ ਕਿੰਨੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਉਮੀਦ ਕਰਦੇ ਹਾਂ ਕਿ ਜੋ ਪ੍ਰਸ਼ਾਸਨ ਹੈ ਤੇ ਐਨਐਚਏਆਈ ਹੈ, ਉਹ ਇੱਧਰਲੇ ਪਾਸੇ ਧਿਆਨ ਦੇਵੇਗੀ ਤਾਂ ਕਿ ਆਉਣ ਜਾਣ ਵਾਲਿਆਂ ਨੂੰ ਕਿਸੇ ਨੂੰ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।